ਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੈਨੂੰ ਜਾਗ ਨਹੀਂ ਆਉਣੀ, ਤੈਨੂੰ ਜਾਗ ਨਹੀਂ ਆਉਣੀ, ਤੂੰ ਐਸਾ ਸੋਹਣਾ ਏ। ਇਹ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 2 ਅਧਿਆਏ ਉਸ ਦੀ 1 ਔਰ 2 ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ: ਹੇਰੋਦੇਸ ਰਾਜਾ ਦੇ ਦਿਨਾਂ ਵਿੱਚ ਜਦੋਂ ਯਹੂਦੀਆ ਦੇ ਬੈਤਲਹਮ ਵਿੱਚ ਯਿਸੂ ਦਾ ਜਨਮ ਹੋਇਆ, ਤਾਂ ਪਹਿਲਾਂ ਕਈ ਜੋਤਸ਼ੀ ਯਰੂਸ਼ਲਮ ਵਿੱਚ ਆ ਕੇ ਪੁੱਛਣ ਲੱਗੇ ਕਿ ਯਹੂਦੀਆਂ ਦਾ ਰਾਜਾ ਜਿਸ ਦਾ ਜਨਮ ਹੋਇਆ ਹੈ, ਉਹ ਕਿੱਥੇ ਹੈ? ਹੇਰੋਦੇਸ ਰਾਜਾ ਨੂੰ ਰੋਮੀ ਸਾਮਰਾਜ ਨੇ ਆਪਣੇ ਵੱਲੋਂ ਯਹੂਦੀਆਂ ਦਾ ਰਾਜਾ ਠਹਿਰਾਇਆ ਅਤੇ ਉਹੀ ਰਾਜਾ ਹੇਰੋਦੇਸ ਵੀ ਕਹਿੰਦਾ ਹੈ ਕਿ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਕਿੱਥੇ ਹੋਇਆ ਹੈ। ਮੱਤੀ ਦੀ ਅੰਜੀਲ ਵਿੱਚ ਜਦੋਂ ਅਸੀਂ ਉਸ ਨੂੰ ਦਾਊਦ ਦੇ ਪੁੱਤਰ ਦੇ ਨਾਮ ਤੋਂ ਸੰਬੋਧਨ ਕਰਦੇ ਹੋਏ ਪੜ੍ਹਦੇ ਹਾਂ, ਇਤਿਹਾਸ ਦੀ ਸੱਚਾਈ ਦਾ ਕਥਨ ਹੈ ਕਿ ਉਹ ਦਾਊਦ ਦੇ ਘਰਾਣੇ ਵਿੱਚੋਂ ਹੈ ਜੋ ਇਸਰਾਇਲ ਦਾ ਰਾਜਾ ਕਹਾਉਣ ਦੇ ਯੋਗ ਹੈ ਅਤੇ ਉਹ ਪ੍ਰਭੂ ਮਸੀਹ ਹੈ। ਉਸ ਦੇ ਵਿਸ਼ੇ ਵਿੱਚ ਭਵਿੱਖਬਾਣੀ ਦੀ ਗੱਲ ਵੀ ਕੀਤੀ ਗਈ ਹੈ। ਇਸ ਲਈ ਕਈ ਜੋਤਸ਼ੀ ਯਰੂਸ਼ਲਮ ਵਿੱਚ ਪੁੱਛਣ ਲੱਗੇ ਕਿ ਯਹੂਦੀਆਂ ਦਾ ਰਾਜਾ ਜਿਸ ਦਾ ਜਨਮ ਹੋਇਆ ਹੈ, ਕਿੱਥੇ ਹੈ? ਇਹ ਰਾਜਾ ਕਿਸ ਤਰ੍ਹਾਂ ਦਾ ਸੀ? ਕੀ ਇਹ ਇੱਕ ਰਾਜਾ ਦੀ ਇਸ ਤਰ੍ਹਾਂ ਖੁੱਲ੍ਹਮ ਖੁੱਲ੍ਹੀ ਖੋਜ ਕਰਨਾ ਇੱਕ ਮੂਰਖਤਾ ਨਹੀਂ ਹੋਵੇਗਾ? ਫਿਰ ਵੀ ਉਹਨਾਂ ਨੇ ਉਸ ਰਾਜਾ ਦੀ ਖੋਜ ਕੀਤੀ ਜੋ ਨਾ ਸਿਰਫ ਯਹੂਦੀਆਂ ਦਾ ਪਰੰਤੂ ਉਹ ਸਾਰੇ ਜਗਤ ਦਾ ਰਾਜਾ ਹੈ ਅਤੇ ਪ੍ਰਭੂਆਂ ਦਾ ਪ੍ਰਭੂ ਹੈ। ਇਹ ਰਾਜਾ ਇਸ ਸੰਸਾਰ ਵਿੱਚ ਆਇਆ ਹੈ ਇਸ ਲਈ ਕਿ ਮਨੁੱਖਾਂ ਦੇ ਪਾਪਾਂ ਦਾ ਬੋਝ ਚੁੱਕ ਕੇ ਉਹਨਾਂ ਦੇ ਪਾਪਾਂ ਦੀ ਸਜ਼ਾ ਆਪਣੇ ਉੱਪਰ ਸਹਿ ਲਵੇ ਅਤੇ ਜੋ ਕੋਈ ਉਹਨਾਂ 'ਤੇ ਵਿਸ਼ਵਾਸ ਕਰੇ, ਉਹ ਉਸਦੇ ਪਾਪ ਉਸਦੇ ਜੀਵਨ ਦੇ ਵਿੱਚ ਮਾਫ ਕਰ ਸਕੇ ਅਤੇ ਜੋ ਉਸ 'ਤੇ ਵਿਸ਼ਵਾਸ ਕਰਦੇ ਹਨ, ਉਹ ਉਹਨਾਂ ਦੇ ਜੀਵਨ ਦਾ ਰਾਜਾ ਬਣ ਜਾਂਦਾ ਹੈ ਅਤੇ ਉਸ ਦੇ ਰਾਜ ਦਾ ਕਦੇ ਵੀ ਅੰਤ ਨਹੀਂ ਹੋਵੇਗਾ। ਅਜਿਹਾ ਰਾਜ ਜੋ ਸਦਾ ਦਾ ਹੁੰਦਾ ਹੈ, ਉਹ ਰਾਜਿਆਂ ਦੇ ਰਾਜਾ ਅਤੇ ਪ੍ਰਭੂ।
ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ।